ਉਹਦੇ ਹੱਕਾਂ ਲਈ ਹਰ ਬੰਦੇ ਨੂੰ ਇੱਥੇ ਖੁੱਲ ਹੈਗੀ ਹੈ ਜਿਵੇਂ ਵੀ ਕਿਸਾਨਾਂ ਦੇ ਪੁੱਤ ਹੀ ਆ ਤੇ ਉਹ ਸਾਡੇ ਲਈ ਲੜ ਰਹੇ ਨੇ ਹਰ ਬੰਦਾ ਚਾਹੇ ਉਹ ਕਿਸਾਨ ਹੈ ਚਾਹੇ ਨਹੀਂ ਹੈ ਰੋਟੀ ਦੇ ਹਰੇਕ ਬੰਦਾ ਖਾਂਦਾ ਹੈ ਨਾ ਉਹ ਰੌਲਾ ਤੇ ਭਰਾ ਮੇਰੋ ਐਮ ਐਸ ਪੀ ਦਾ ਜਿਹੜੀ ਲੁੱਟ ਹੋ ਰਹੀ ਆ ਆਮ ਲੋਕਾਂ ਦੀ ਵੀ ਹੋ ਰਹੀ ਹੈ ਐਮ ਐਸ ਪੀ ਜਦੋਂ ਫਿਕਸ ਹੋ ਜੂਗੀ ਤਾਂ ਪਤਾ ਲੱਗੂਗਾ ਤੁਹਾਨੂੰ ਕਿ ਤੁਸੀਂ 20 ਰੁਪਏ ਐਮ ਐਸ ਪੀ ਇਹ ਪਿਆਜ਼ ਦੇ ਤੇ ਤੁਸੀਂ 150 ਕਿਉਂ ਖਰੀਦੋਗੇ ਪਿਆਜ਼ ਬਈ ਇੱਕ ਮਿੰਟ ਜੀ ਦੇਖੋ ਜੀ ਬੜਾ ਖੁਸ਼ੀ ਦਾ ਹਾਲਮ ਹੈਗਾ ਕਿ ਐਡਾ ਬੜਾ ਖਾਲਸਾ ਕਾਲਜ ਦੇ ਪਰਮਿਸਸਿਜ ਦੇ ਵਿੱਚ ਸਹਿਦ ਦਾ ਮੇਲਾ ਲੱਗਿਆ ਹੈ ਹਾਂ ਤੇ ਪੰਜਾਬੀ ਲਿਟਰੇਚਰ ਨਾਲ ਸੰਬੰਧਤ ਵੱਡੀਆਂ ਰੈਨਾਉਂਡ ਸ਼ਖਸੀਅਤਾਂ ਉਹਨਾਂ ਨੂੰ ਇੱਥੇ ਮਾਣਨ ਦਾ ਮਾਨ ਪ੍ਰਾਪਤ ਹੋਇਆ ਤੇ ਮੈਂ ਬੜਾ ਖੁਸ਼ਕਿਸਮਤਾਂ ਕਿ ਮੈਨੂੰ ਵੀ ਉਹਦੇ ਵਿੱਚ ਸ਼ਿਰਕਤ ਕਰਨ ਦਾ ਮੌਕਾ ਇਹਨਾਂ ਨੇ ਦਿੱਤਾ ਹੈਗਾ ਸੋ ਜਿਹੜਾ ਹੈਗਾ ਇਸ ਤਰ੍ਹਾਂ ਦੇ ਮੇਲੇ ਲੱਗਣੇ ਚਾਹੀਦੇ ਨੇ ਤੇ ਥਾਂ-ਥਾਂ ਤੇ ਲੱਗਣੇ ਚਾਹੀਦੇ ਨੇ ਤਾਕੀ ਅਸੀਂ ਆਪਣੇ ਆਉਣ ਵਾਲੀ ਜਨਰੇਸ਼ਨ ਨੂੰ ਆਪਣੇ ਬੱਚਿਆਂ ਨੂੰ ਆਪਣੀ ਮਾਂ ਬੋਲੀ ਦੇ ਨਾਲ ਜੋੜ ਸਕੀਏ। ਮੈਨੂੰ ਜੀ ਲੱਗਦਾ ਨਹੀਂ ਕਿ ਮੇਲੇ ਜਦੋਂ ਇਸ ਤਰ੍ਹਾਂ ਦੇ ਲੱਗਦੇ ਆ ਦਿਲ ਖੁਸ਼ ਹੁੰਦਾ ਹਰ ਕੋਈ ਕਿਤੇ ਨਾ ਕਿਤੇ ਜੁੜਨਾ ਚਾਹੁੰਦਾ ਪਰ ਕੁਝ ਮਾਹੌਲ ਇਸ ਤਰ੍ਹਾਂ ਦਾ ਬਣ ਚੁੱਕਿਆ ਜਿਹੜਾ ਹਰ ਕੋਈ ਮੇਲੇ ਆ ਤੇ ਦੂਰ ਦਾ ਧਰਨੇ ਵੱਲ ਧਿਆਨ ਮੈਂ ਮੇਰੀ ਕਿਸਾਨੀ ਵੱਲ ਜਾ ਰਹੀ ਹੈ ਗੱਲ ਕਿ ਕਿਸਾਨੀ ਦੇ ਧਰਨੇ ਨੂੰ ਅਸੀਂ ਇਸ ਤਰ੍ਹਾਂ ਦੇ ਦੇਖੋ ਉਹ ਵੀ ਕੋਈ ਮਾਰੀ ਗੱਲ ਨਹੀਂ ਹੈਗੀ ਉਹ ਆਪਦੇ ਹੱਕਾਂ ਲਈ ਹਰ ਬੰਦੇ ਨੂੰ ਇੱਥੇ ਖੁੱਲ ਹੈਗੀ ਹੈ। ਦੇਸ਼ ਦਾ ਜਿਹੜਾ ਲੋਕਤੰਤਰ ਹੈਗਾ ਉਹਦੇ ਚ ਹਰ ਬੰਦੇ ਨੂੰ ਰਾਈਟ ਹੈਗਾ ਫਰੀडम ਆਫ ਸਪੀਚ ਦਾ ਰਾਈਟ ਹੈਗਾ ਪ੍ਰਦਰਸ਼ਨ ਕਰਨ ਦਾ ਰਾਈਟ ਹੈਗਾ ਸੋ ਕਿਸਾਨੀ ਜਿਹੜੀ ਹੈਗੀ ਅਸੀਂ ਵੀ ਕਿਸਾਨਾਂ ਦੇ ਪੁੱਤ ਹੀ ਆ ਤੇ ਉਹ ਸਾਡੇ ਲਈ ਲੜ ਰਹੇ ਨੇ ਸਾਡੀ ਹਰ ਬੰਦਾ ਚਾਹੇ ਉਹ ਕਿਸਾਨ ਹੈ ਚਾਹੇ ਨਹੀਂ ਹੈ ਰੋਟੀ ਦੀ ਹਰੇਕ ਬੰਦਾ ਖਾਂਦਾ ਹੈ ਨਾ ਕਿਸੇ ਧਰਮ ਦਾ ਕਿਸੇ ਵੀ ਕਹਿੰਦੇ ਨੇ ਚਾਹੇ ਛੋਟਾ ਹੈ ਚਾਹੇ ਉਹ ਵੱਡਾ ਹੈ ਕੋਈ ਅਮੀਰ ਹੈ ਚਾਹੇ ਗਰੀਬ ਹੈ ਤੇ ਅੰਨ ਜਿਹੜਾ ਹੈਗਾ ਉਹ ਤਾਂ ਕਿਸਾਨ ਹੀ ਪੈਦਾ ਕਰਦਾ ਹੈ ਨਾ ਹੈ ਤੇ ਉਸ ਕਿਸਾਨ ਦੇ ਲਈ ਕਹਿੰਦੇ ਨੇ ਸਾਨੂੰ ਸਾਰਿਆਂ ਨੂੰ ਖੜਨਾ ਚਾਹੀਦਾ ਸਾਨੂੰ ਸਾਰਿਆਂ ਨੂੰ ਖੜਨੇ ਦਿੱਤੀ ਕਿਤੇ ਰਾਈਟ ਹੈਗਾ ਪਰ ਕੋਈ ਜਾਣਦੇ ਨਾ ਦੇਖੋ ਉਹਦੇ ਲਈ ਲੜਾਈ ਲੜਨੀ ਪੈਂਦੀ ਹੈ ਜੀ ਰਾਈਟ ਅੰਗਰੇਜ਼ਾਂ ਨੇ ਕਿਹੜਾ ਸਾਨੂੰ ਦਿੱਤੇ ਸੀ ਅਸੀਂ ਅੰਗਰੇਜ਼ਾਂ ਤੋਂ ਦੇਸ਼ ਨੂੰ ਯਾਦ ਕਰਾਇਆ ਹੈ ਅਸਲ ਫਰੀडम ਹੈਗੀ ਹੈ ਸਾਡੇ ਸੰਵਿਧਾਨ ਦੇ ਮੁਤਾਬਕ ਉਹ ਤਾਂ ਸਾਨੂੰ ਮਿਲਣੀ ਚਾਹੀਦੀਆਂ ਨਾ ਪਿਛਲੀ ਵਾਰ 13 ਮਹੀਨੇ ਲੱਗਾ ਤਾਂ ਤਰਨਾ ਲਗਾ ਸੀ ਹਰ ਕਲਾਕਾਰ ਅਸੀਂ ਵੀ ਜਾਣਦੇ ਰਹੇ ਹਾਂ ਅਸੀਂ ਵੀ ਐਰ ਕੀ ਫੇਰ ਲੱਗਦਾ ਕਿ ਅੱਜ ਜ਼ਰੂਰ ਤਾਂ ਫੇਰ ਉੱਥੇ ਦੇਖੋ ਗੱਲ ਇਹ ਹੈਗੀ ਜੀ ਨਾਲ ਨਾਲ ਨੇਗੋਸ਼ੀਏਸ਼ਨ ਵੀ ਚੱਲ ਰਹੀ ਹੈ ਕਿਉਂਕਿ ਕਿਸੇ ਵੀ ਮਸਲੇ ਦਾ ਹੱਲ ਉਹ ਨੇਗੋਸ਼ੀਏਸ਼ਨ টেবিল টক ਤੋਂ বিনা ਕੋਈ ਮਸਲਾ ਹੱਲ ਨਹੀਂ ਹੁੰਦਾ ਕੋਈ ਵੀ ਮਸਲਾ ਦੁਨੀਆ ਦਾ ਕੱਲਾ ਕਿਸਾਨੀ ਕੋਲ ਹੀ ਨਹੀਂ ਦੁਨੀਆ ਦਾ ਨੇਗੋਸ਼ੀਏਸ਼ਨ ਹੋ ਰਹੀ ਹੈ ਸਾਡੇ ਜਿਹੜੇ ਕਿਸਾਨਾਂ ਦੇ ਲੀਡਰ ਸਹਿਬਾਨ ਨੇ ਉਹ ਟॉक ਕਰ ਰਹੇ ਨੇ ਤੇ ਸ਼ਾਇਦ ਮੇ ਵੀ ਅਸੀਂ ਤੇ ਸਮਝਦੇ ਹਾਂ ਕਿ ਪੋਜੀਟਿਵ ਰਿਜ਼ਲਟ ਆਉਣਾ ਚਾਹੀਦਾ ਹੈ ਭਾਰਤ ਸਰਕਾਰ ਨੂੰ ਜਰੂਰ ਸੁਣਨਾ ਚਾਹੀਦਾ ਜੇ ਭਾਰਤ ਸਰਕਾਰ ਇੰਡਸਟਰੀਅਲਿਸਟਾਂ ਦੇ سرمਾਈਦਾਰਾਂ ਦੇ ਇਹਨੇ ਨੇ ਫੰਡ 14 14 ਲੱਖ ਕਰੋੜ ਰੁਪਈਆ ਮਾਫ ਕਰ ਸਕਦੀ ਹੈ ਤੇ ਕਿਸਾਨਾਂ ਦਾ ਤਾਂ ਬਹੁਤ ਥੋੜਾ ਹੈਗਾ ਅਰੇ ਲੱਗਦਾ ਨਹੀਂ ਕਿ ਦੇਸ਼ ਦੇ ਵਿੱਚ ਹੀ ਪੰਜਾਬ ਲਈ ਬਾਰਡਰ ਬਣਾ ਦਿੱਤਾ ਗਿਆ ਜਿਵੇਂ ਕਿ ਤੁਸੀਂ ਨੌਜਵਾਨਾਂ ਦਾ ਹਾਲ ਕੀਤਾ ਇੱਕ ਨੂਰੂਨੂਰ ਸ਼ਹੀਦ ਵੀ ਹੋਏ ਨੇ ਕਿਸਾਨ ਵੀ ਸ਼ਹੀਦ ਹੋ ਸ਼ਹੀਦ ਵੀ ਹੋ ਗਏ ਦੇਖੋ ਗੱਲ ਇਹ ਹੈ ਕਿ ਜੀ ਵੀ ਜਿਹੜਾ ਨਾ ਇਹ ਮਸਲਾ ਹੈਗਾ ਇਹਨੂੰ ਪੋਲੀਟੀਕਲ ਤੌਰ ਦੇ ਉੱਤੇ ਸਾਡੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਉਹਨਾਂ ਦੇ ਪਿੱਠ ਤੇ ਖੜਨਾ ਚਾਹੀਦਾ ਹੈ ਮੈਂ ਤਾਂ ਰਾਜਨੀਤਿਕ ਬੰਦਾ ਨਹੀਂ ਮੈਂ ਤਾਂ ਕਿਸਾਨਾਂ ਦੇ ਨਾਲ ਖੜਾ ਲੋਕ ਗਾਇਕਾਂ ਤੇ ਪਰ ਸਾਡਾ ਇਹ ਮਸਲੇ ਦਾ ਹੱਲ ਜਿਹੜਾ ਹੈਗਾ ਉਹ ਪੋਲੀਟੀਕਲ ਹੈ ਤੇ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਇਕੱਠੇ ਹੋ ਕੇ ਦੇਸ਼ ਦੀ ਹਕੂਮਤ ਕਰਦੀ ਸਰਕਾਰ ਦੇ ਉੱਤੇ ਪ੍ਰੈਸ਼ਰ ਬਿਲਡ ਅਪ ਕਰਨਾ ਚਾਹੀਦਾ ਹੈ ਕਿ ਯਾਰ ਇਹਨਾਂ ਦੀ ਗੱਲ ਸੁਣੋ ਹੈ ਤੇ ਸੁਆਮੀਨਾਥਨ ਤੇ ਮਰ ਗਿਆ ਸੁਆਮੀਨਾਥਨ ਨੂੰ ਤੁਸੀਂ ਦੇਸ਼ ਦਾ ਸਰਮੌਰ ਰਿਵਾਰਡ ਵੀ ਦਿੱਤਾ ਹੈ ਪਰ ਉਹਦੀ ਗੱਲ ਨਹੀਂ ਮੰਨੀ ਹੈ ਤੇ ਉਹ ਵੀ ਮੰਨਣੀ ਚਾਹੀਦੀ ਹੈ ਨਾ ਸੁਆਮੀਨਾਥਨ ਕਮਿਸ਼ਨ ਨੇ ਜੋ ਕਿਸਾਨਾਂ ਲਈ ਕੀਤਾ ਹੈਗਾ ਜੋ ਲਿਖਿਆ ਹੈ ਜੋ ਨੇ ਕਿਹਾ ਹੈ ਤੇ ਉਹ ਇਨਰ ਗਵਰਨਮੈਂਟ ਨਹੀਂ ਬਣਾਈ ਤੀ ਨਾ ਕਮਿਸ਼ਨ ਇਹ ਤੋਂ ਪਹਿਲਾਂ ਵਾਲੀ ਸਰਕਾਰ ਨੇ ਬਣਾਇਆ ਸੀ ਤੇ ਉਹਨੇ ਰੱਪ ਦੀ ਰਿਪੋਰਟ ਦੇ ਦਿੱਤੀ ਹੈ ਉਹ ਕਿਸਾਨੀ ਦੇ ਉੱਤੇ ਹੈਗੀ ਹੈ ਤੇ ਉਹਨੂੰ ਲਾਗੂ ਕਰਦਾ ਹੋਰ ਤਾਂ ਰੌਲਾ ਤਾਂ ਕੋਈ ਨਹੀਂ ਰੌਲਾ ਤੇ ਭਰਾ ਮੇਰੋ ਐਮ ਐਸ ਪੀ ਦਾ ਜਿਹੜੀ ਲੁੱਟ ਹੋ ਰਹੀ ਆ ਆਮ ਲੋਕਾਂ ਦੀ ਵੀ ਹੋ ਰਹੀ ਹੈ ਐਮ ਐਸ ਪੀ ਜਦੋਂ ਫਿਕਸ ਹੋ ਜੂਗੀ ਤਾਂ ਪਤਾ ਲੱਗੂਗਾ ਤੁਹਾਨੂੰ ਕਿ ਤੁਸੀਂ 20 ਰੁਪਏ ਐਮ ਐਸ ਪੀ ਇਹ ਪਿਆਜ਼ ਦੇ ਤੇ ਤੁਸੀਂ 150 ਕਿਉਂ ਖਰੀਦੋਗੇ ਪਿਆਜ਼ ਭਾਈ ਅਗਲੇ ਨੂੰ ਕਹੋਗੇ ਵੀ ਭਾਈ ਤੂੰ ਰਿਟੇਲ ਤੇ ਵੇਚਦਾ ਲੈ ਲੈ ਵਿੱਚੋਂ 10-20 ਰੁਪਏ ਦਾ ਮਨਾਫਾ ਜੀ ਹੈ ਤੋ ਕਹਾਣੀ ਤਾਂ ਇਹ ਹੈ ਕਿ ਇਹ ਉਹ ਮੁਨਾਫਾ ਜਿਹੜਾ ਹੈਗਾ ਉਹ ਆਪਣੀ ਮਨ ਮਰਜ਼ੀ ਨਾਲ ਕਰਦੇ ਨੂੰ ਐਮਐਸਪੀ ਨਹੀਂ ਹੈ